ਸੋ ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਜ਼ਮੀਨ ਦੇਣ ਦਾ ਮਾਮਲਾ, ਜਿੱਥੇ ਕਿ ਚੰਡੀਗੜ੍ਹ ਦੇ ਵਿੱਚ ਜਲਦੀ ਹੀ ਹੋਵੇਗਾ ਵੱਡਾ ਅੰਦੋਲਨ। ਸੋ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕਿਹਾ ਗਿਆ, ਪੰਜਾਬ ਦੇ ਪਾਣੀਆਂ, ਰਾਜਧਾਨੀ ਦਾ ਮੁੱਦਾ, PU, ਸੰਘੀ ਢਾਂਚਾ ਸਣੇ ਕਈ ਮੁੱਦੇ ਅਜਿਹੇ ਨੇ ਜਿੱਥੇ ਕਿ ਕੇਂਦਰ ਸਰਕਾਰ ਨੂੰ ਸਪਸ਼ਟ ਕਰੀਏ ਤਾਂ ਹੁਣ ਕੋਈ ਧੱਕਾ ਨਹੀਂ ਹੋਵੇਗਾ। ਸੋ ਰਾਜੇਵਾਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਚੰਡੀਗੜ੍ਹ ਦੇ ਵਿੱਚ ਜਲਦੀ ਹੀ ਵੱਡਾ ਅੰਦੋਲਨ ਕੀਤਾ ਜਾਵੇਗਾ। ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਜ਼ਮੀਨ ਦੇਣ ਦਾ ਮਾਮਲਾ, ਜਿੱਥੇ ਕਿ ਕਾਫੀ ਸਿਆਸਤ ਕਾਫੀ ਭਖੀ ਹੋਈ ਹੈ।
ਅਚਾਨਕ ਕਿਉਂਕਿ ਕੱਲ ਚੰਡੀਗੜ੍ਹ 'ਚ ਵਿਧਾਨ ਸਭਾ ਵਾਸਤੇ ਜਿਹੜਾ ਹਰਿਆਣੇ ਨੂੰ ਜਗ੍ਹਾ ਦੇਣ ਦਾ ਮਸਲਾ ਉੱਠਿਆ, ਅਸੀਂ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ ਚੰਡੀਗੜ੍ਹ 'ਚ ਇੱਕ ਅੰਦੋਲਨ ਦੀ। ਤੁਹਾਨੂੰ ਯਾਦ ਹੋਏਗਾ ਵੀ ਪਿਛਲੇ ਸਾਲ ਵੀ ਇੱਕ ਨੋਟਿਸ ਦਿੱਤਾ ਸੀ ਪਾਣੀਆਂ ਦੇ ਮਸਲੇ ਤੇ, ਫੈਡਰਲ ਸਟਰਕਚਰ ਤੇ, ਤੇ ਇਸ ਸਾਲ ਵੀ ਨੋਟਿਸ ਦਿੱਤਾ ਸੀ। ਤੇ ਅਸੀਂ 16 ਨੂੰ ਆਪਣੀ ਜਥੇਬੰਦੀ ਦੀ ਮੀਟਿੰਗ ਸੱਦੀ ਹੈ ਤੇ ਫਿਰ ਜਲਦੀ ਐਸਕੇਐਮ ਦੀ ਮੀਟਿੰਗ ਸੱਦ ਕੇ ਇੱਕ ਵੱਡੇ ਅੰਦੋਲਨ ਦੀ ਸ਼ੁਰੂਆਤ ਇੱਥੋਂ ਕਰਨ ਜਾ ਰਹੇ ਹਾਂ।
ਇਸ ਮਸਲੇ ਤੋਂ ਸਟਾਰਟ ਕਰਕੇ।
ਇਹਨਾਂ ਮਸਲਿਆਂ ਦੇ ਉੱਤੇ, ਚੰਡੀਗੜ੍ਹ ਦਾ ਮਸਲਾ, ਪੰਜਾਬ ਯੂਨੀਵਰਸਿਟੀ ਦਾ ਮਸਲਾ, ਫੈਡਰਲ ਸਟਰਕਚਰ ਦਾ ਮਸਲਾ ਤੇ ਪੰਜਾਬ ਦੇ ਪਾਣੀਆਂ ਦਾ ਮਸਲਾ।
ਜ਼ਮੀਨ ਪੰਜਾਬ ਯੂਨੀਵਰਸਿਟੀ
ਔਰ ਮੈਂ ਸਮਝਦਾ ਅੱਜ ਪੋਲੀਟੀਕਲ ਪਾਰਟੀਆਂ ਸਾਰੀਆਂ ਚੁੱਪ ਨੇ। ਜਿਹੜੀਆਂ ਲੇਟੈਸਟ ਰਿਪੋਰਟਸ ਆਈਆਂ, ਪੰਜਾਬ ਦਾ ਟੋਟਲ ਪਾਣੀ ਕੈਂਸਰਸ ਹੋ ਗਿਆ, ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ।
ਬੁਲਾਈ ਹੈ।
ਤੇ ਇੱਕ ਸਟੱਡੀ ਪਿਛਲੇ ਸਾਲ ਆਈ ਜਿਹਦੇ ਮੁਤਾਬਕ ਅਸੀਂ ਤੀਸਰੇ ਐਕਵਾਫਾਇਰ ਵਿੱਚ ਜਾਣ ਵਾਲੇ ਹਾਂ।
ਬੜਾ ਅੰਦੋਲਨ
ਦੂਜੇ ਐਕਵਾਫਾਇਰ ਚੋਂ ਪਾਣੀ ਕੱਢ ਰਹੇ ਹਾਂ ਜਿਹੜਾ ਕੈਂਸਰਸ ਹੈ। ਤੀਸਰੇ ਐਕਵਾਫਾਇਰ ਦਾ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਅਸੀਂ ਸਾਲ ਦੇ ਅੰਦਰ ਅੰਦਰ ਉੱਥੇ ਵੀ ਪਹੁੰਚਣ ਵਾਲੇ ਹਾਂ। ਕੈਂਸਰ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ। ਮੇਰੀ ਜਾਣਕਾਰੀ ਮੁਤਾਬਕ ਇੱਕ ਸਟੱਡੀ ਹੋਈ ਹੈ ਲੇਟੈਸਟ, ਉਹਦੇ 'ਚ 2028 ਤੱਕ ਹਰ ਘਰ ਵਿੱਚ ਕੈਂਸਰ ਦਾ ਮਰੀਜ਼ ਹੋਏਗਾ। ਤੇ ਅਫਸੋਸ ਇਸ ਗੱਲ ਦਾ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਪੰਜਾਬ ਦੇ ਇਹਨਾਂ ਇਸ਼ੂਜ਼ ਦੇ ਉੱਤੇ ਕੋਈ ਚਿੰਤਾ ਨਹੀਂ, ਔਰ ਕੇਂਦਰ ਵਿੱਚ ਜਿਹੜੇ ਮਰਜ਼ੀ ਹੁਕਮਰਾਨ ਹੋਣ, ਉਹਨਾਂ ਨੇ ਪੰਜਾਬ ਨਾਲ ਕਦੇ ਭਲੀ ਕੀਤੀ ਨਹੀਂ। ਪੰਜਾਬ ਨਾਲ ਹਮੇਸ਼ਾ ਜੋ ਵਿਤਕਰਾ ਹੁੰਦਾ ਰਿਹਾ, ਪੰਜਾਬ ਨੂੰ ਜਿਵੇਂ ਛਾਂਗਿਆ ਜਾਂਦਾ ਰਿਹਾ, ਅਸਲ ਵਿੱਚ ਦੇਸ਼ ਦੀ ਵੰਡ ਨਹੀਂ ਸੀ ਹੋਈ, ਇਹ ਪੰਜਾਬ ਦੀ ਵੰਡ ਹੋਈ ਸੀ। ਉਦੋਂ ਪੰਜਾਬ ਛਾਂਗਿਆ ਗਿਆ, ਉਹਦੇ ਬਾਅਦ ਇਹਦੇ ਵਿੱਚੋਂ ਹਿਮਾਚਲ, ਹਰਿਆਣਾ ਕੱਢ ਦਿੱਤਾ ਤੇ ਹੁਣ ਚੰਡੀਗੜ੍ਹ ਸਾਡੀ ਰਾਜਧਾਨੀ ਹੈ। ਔਰ ਇਹ ਜਦੋਂ 1966 ਵਿੱਚ ਰੀਆਰਗੇਨਾਈਜੇਸ਼ਨ ਹੋਈ ਹੈ, ਉਸ ਵੇਲੇ ਫੈਸਲਾ ਸੀ ਵੀ ਹਰਿਆਣੇ ਵਾਲੇ ਆਪਣੀ ਜਗ੍ਹਾ ਲੱਭਣਗੇ ਵਿਦਇਨ 5 ਇਅਰਸ ਤੇ ਉੱਥੇ ਉਹ ਆਪਣੀ ਰਾਜਧਾਨੀ ਬਣਾ ਲੈਣਗੇ, ਉਦੋਂ ਤੱਕ ਉਹ ਚੰਡੀਗੜ੍ਹ ਟਿਕੇ ਰਹਿਣਗੇ। ਪਰ ਕੇਂਦਰ ਸਰਕਾਰ ਨੇ ਬਦਨੀਤੀ ਨਾਲ ਇਹਨੂੰ ਯੂਟੀ ਬਣਾ ਕੇ ਪਰਮਨੈਂਟ ਯੂਟੀ ਬਣਾਉਣਾ ਚਾਹੁੰਦੇ ਨੇ ਔਰ ਉਹਨਾਂ ਨੇ ਇੱਥੇ ਹਰਿਆਣੇ ਨੂੰ ਵਿਧਾਨ ਸਭਾ ਦੀ ਬਿਲਡਿੰਗ ਦੇਣ ਦੇ ਬਹਾਨੇ ਇੱਥੇ ਇੱਕ ਨਵਾਂ ਰੇੜਕਾ ਖੜਾ ਕਰ ਦਿੱਤਾ। ਤੋ ਮੈਂ ਸਮਝਦਾ ਵੀ ਸਾਡੇ ਪੋਲੀਟੀਕਲ ਲੋਕਾਂ ਦਾ ਫਿਰ ਦੋਸ਼ ਹੈ। ਜਿਸ ਤਰ੍ਹਾਂ ਇਹ ਗੱਲ ਜਦੋਂ ਚੱਲੀ ਸੀ, ਸਾਡੇ ਮੁੱਖ ਮੰਤਰੀ ਨੂੰ ਜਾਂ ਤਾਂ ਉਹਨੂੰ ਸਮਝ ਦੀ ਘਾਟ ਹੈ ਜਾਂ ਕੋਈ ਉਹਦੇ ਤੇ ਦਬਾਅ ਹੋਏਗਾ, ਜਿਹੜਾ ਉਹਨੇ ਕਿਹਾ ਵੀ ਚਲੋ ਜੀ ਇਹਨਾਂ ਨੂੰ ਵੀ ਦੇ ਦਿਓ ਜ਼ਮੀਨ, ਸਾਨੂੰ ਵੀ ਦੇ ਦਿਓ। ਉਹਦੀ ਡਿਊਟੀ ਸੀ, ਉਹ ਕਹਿੰਦਾ ਵੀ chandigarh ਪੰਜਾਬ ਦਾ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਇੱਥੇ ਅਸੀਂ ਜਗ੍ਹਾ ਇਹਨਾਂ ਨੂੰ ਨਹੀਂ ਦੇ ਸਕਦੇ, ਬਹੁਤ ਦੇਰ ਤੋਂ ਬੈਠੇ ਆ, ਇਹ ਆਪਣੀ ਰਾਜਧਾਨੀ ਵਾਸਤੇ ਜਗ੍ਹਾ ਲੱਭਣ ਕਿਤੇ ਹਰਿਆਣੇ ਦੇ ਵਿੱਚ, ਜਿੱਥੇ ਇਹ ਚਾਹੁੰਦੇ ਆ ਉੱਥੇ ਆਪਣੀ ਰਾਜਧਾਨੀ ਬਣਾਉਣ।